ਫਿਲੌਰ ਵਿੱਚ ਪੈਂਦੇ ਪਿੰਡ ਨੰਗਲਵਿਕ ਦੇ ਬਾਬਾ ਸਾਹਿਬ ਪੀਮਰਾਓ ਅੰਬੇਦਕਰ ਜੀ ਦੇ ਲੱਗੇ ਹੋਏ ਸਟੈਚੂ ਦੇ ਸ਼ੀਸ਼ੇ ਦੇ ਉੱਪਰ ਕੇ ਅੱਗੇ ਕੀ ਲਿਖਿਆ ਨੋਟ ਸਿੱਖ ਹਿੰਦੂ ਇਸ ਸੰਵਿਧਾਨ ਨੂੰ ਅਸੀਂ ਨਹੀਂ ਮੰਨਦੇ ਜਿਸ ਨੂੰ ਲੈ ਕੇ ਇਸ ਦਾ ਮਾਮਲਾ ਕਾਫੀ ਗੰਭੀਰ ਦੇਖਣ ਨੂੰ ਮਿਲਿਆ ਸਾਬਕਾ ਸਰਪੰਚ ਖੁਸ਼ੀ ਜਿਸ ਵਿੱਚ ਸਾਬਕਾ ਸਰਪੰਚ ਖੁਸ਼ੀ ਰਾਮ ਜੀ ਨੇ ਥਾਣਾ ਫਲੋਰ ਪੁਲਿਸ ਨੂੰ ਸੂਚਨਾ ਦਿੱਤੀ ਤੁਰੰਤ ਮੌਕੇ ਤੇ ਥਾਣਾ ਫਲੋਰ ਪੁਲਿਸ ਨੂੰ ਸੂਚਨਾ ਦਿੱਤੀ ਮੌਕੇ ਤੇ ਥਾਣਾ ਮੁਖੀ ਐਸ ਐਚਓ ਸੰਜੀਵ ਕਪੂਰ ਤੇ ਡੀਐਸਪੀ ਸਰਵੰਤ ਸਿੰਘ ਬਲ ਪਹੁੰਚੇ ਨੇ ਪਹੁੰਚ ਕੇ ਆਲੇ ਦੁਆਲੇ ਸੀਸੀਟੀਵੀ ਕੈਮਰੇ ਦੀਆਂ ਫੋਟੋ ਚ ਖੰਗਾਲ ਰਹੇ ਨੇ ਐਸ ਐਚਓ ਤੇ ਡੀਐਸਪੀ ਨੇ press ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਜਿਹੜਾ ਵੀ ਸ਼ਰਾਰਤੀ ਅੰਸਰ ਹੈ ਲਿਖਣ ਵਾਲੇ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਜਲਦ ਉਹਨਾਂ ਦਾ ਪਤਾ ਲਵਾ ਕੇ ਸਲਾਖਾਂ ਦੇ ਪਿੱਛੇ ਕੀਤੇ ਜਾਣਗੇ ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ

ਜਦੋਂ ਉਂਗਲੀਆਂ ਤੋਂ ਪਤਾ ਲੱਗਦੀਆਂ ਜਦ ਪ੍ਰਿੰਟਿੰਗ ਚੁੱਕੀ ਮੈਂ ਜਦੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ ਜੈ ਭਾਰਤ ਮੈਂ ਨਾ ਤੜਕੇ ਸਵੇਰੇ ਸੈਰ ਕਰਨ ਰੁਟੀਨ ਦੀ ਤਰ੍ਹਾਂ ਜਦੋਂ ਆਇਆ ਦੇਖਿਆ ਕਿ ਸਟੈਚੂ ਦੇ ਉੱਤੇ ਕੁਝ ਕਿਸੇ ਸ਼ਾਰਤੀ ਅਨਸਰ ਨੇ ਕਾਲੇ ਸ਼ਾਈ ਦੇ ਨਾਲ ਆਪ ਜਾਣੇ ਕਿ ਸ਼ਬਦ ਜੜਨ ਦੀ ਵਰਤੋਂ ਕਰਕੇ ਲਿਖਿਆ ਸੀ ਔਰ ਮੈਂ ਤੁਰੰਤ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਔਰ ਪੁਲਿਸ ਨੇ ਤੁਰੰਤ ਆ ਕੇ ਮੌਕੇ ਤੇ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੇ ਵੀ ਸ਼ਾਰਤੀ ਅਨਸਰ ਵੱਲੋਂ ਇਹ ਕੀਤਾ ਗਿਆ ਉਹਦੀ ਅਸੀਂ ਕੋਹ ਕਰ ਰਹੇ ਹਾਂ ਔਰ ਟੌਨਟ ਜਿਹੜਾ ਉਹਦੇ ਉੱਤੇ ਹਾਲੇ ਇੰਟਰਸਟਿਡ ਬੰਦਿਆਂ ਦੇ ਉੱਤੇ ਮੁਕੱਦਮਾ ਵੀ ਦਰਜ ਪੁਲਿਸ ਨੇ ਵਿਸ਼ਵਾਸ ਕੀਤਾ ਦਵਾਇਆ ਸਾਨੂੰ ਕਿ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਉਹ ਭਾਈ ਅਸੀਂ ਜਿਹੜਾ ਇਸ ਸੰਵਿਧਾਨ ਨੂੰ ਨਹੀਂ ਮੰਨਦੇ ਨਾਟ ਫਾਰ ਹਿੰਦੂ ਦਸਤਾ ਜਿਹੜਾ ਸ਼ਾਸਤਰਾ ਨਰਾਜ ਨੂੰ ਅਸੀਂ ਮੰਨਦੇ ਹਾਂ। ਸ਼ਾਸਤਰਾ ਨਰਾਜ ਔਰ ਮੈਂ ਪੂਰੇ ਸਮਾਜ ਨੂੰ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਨੀ ਚਾਹਨਾ ਕਿ ਸਮਾਜਿਕ ਭਾਈਚਾਰੇ ਦੀ ਸਾਂਝ ਨੂੰ ਤੋੜਨ ਦੇ ਲਈ ਸ਼ਾਰਤੀ ਅੰਸਰਾਂ ਵੱਲੋਂ ਇਹ ਕੀਤਾ ਗਿਆ। ਹਿੰਦੂ ਸਿੱਖ ਔਰ ਦਲਤ ਇਹਨਾਂ ਦਾ ਸਨਮੌਰ ਜਿਹੜਾ ਏਕਾ ਉਹ ਪੰਜਾਬ ਦੇ ਵਿੱਚ ਦੇਖਦੇ ਹੋਏ ਇਹਨਾਂ ਦੇ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਔਰ ਇਹਦੇ ਨਾਲ ਨਾਲ ਜਿੱਥੇ ਸਰਕਾਰ ਪੂਰੀ ਪੂਰੀ 3 ਸਾਲ ਦੀ ਸਰਕਾਰ ਫੇਲ ਹੋਈ ਆ ਉਹਨਾਂ ਦੀਆਂ ਏਜੰਸੀਆਂ ਫੇਲਿਆ ਪਹਿਲਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅੰਬਰਸਰ ਦੀ ਧਰਤੀ ਦੇ ਉੱਤੇ અપਮਾਨ ਹੋਇਆ ਔਰ ਹੁਣ ਫਲੋਰ ਦੇ ਧਰਤੀ ਤੇ અપਮਾਨ ਹੋਇਆ। ਮੈਂ ਸਰਕਾਰ ਨੂੰ ਬੇਨਤੀ ਵੀ ਕਰਦਾ ਔਰ ਚੇਤਾਵਨੀ ਵੀ ਦਿੰਦਾ ਕਿ ਬਾਰ-ਬਾਰ ਬਾਬਾ ਸਾਹਿਬ ਦਾ ਨਰਾਦਰ ਸਮਾਜ ਸਹਿਣ ਨਹੀਂ ਕਰੇਗਾ ਤੁਰੰਤ ਸਰਕਾਰ ਇਹਨਾਂ ਦਾ ਸਰਕਾਰ ਇੱਥੇ ਐਕਸ਼ਨ ਲੈ ਕੇ ਜਿੱਥੇ-ਇੱਥੇ ਮਹਾਪੁਰਸ਼ਾਂ ਦੀਆਂ ਮੂਰਤੀਆਂ ਮਹਾਪੁਰਸ਼ਾਂ ਦੇ ਸਟੈਚੂ ਚੌਂਕ ਬਣਿਆ ਉਹਨਾਂ ਦੀ ਨਿਗਰਾਨੀ ਸਰਕਾਰ ਕਰੇ ਨਹੀਂ ਤਾਂ ਸਮਾਜ ਨੂੰ ਕੋਈ ਮਜਬੂਰਨ ਕੋਈ ਆਪਣੇ ਲੈਵਲ ਤੇ ਕੁਝ ਇਹ ਇਹਦਾ ਪ੍ਰਬੰਧ ਕਰਨਾ ਪਊਗਾ 14 April ਨੂੰ ਜਨਮ ਦਿਨ ਆ ਰਿਹਾ ਬਾਬਾ ਸਾਹਿਬ ਦਾ ਕੀ ਕਰਾਂ 14 April ਨੂੰ ਮੈਂ ਸਮਾਜ ਨੂੰ ਇਹ ਬੇਨਤੀ ਕਰਦਾ ਹਾਂ ਪੂਰੇ ਪੰਜਾਬ ਵਾਸੀਆਂ ਨੂੰ ਕੇ बाबा साहब ਡਾਕਟਰ ਅੰਬੇਡਕਰ ਦੇ ਸੰਵਿਧਾਨ ਮੁਤਾਬਕ ਭਾਈਚਾਰਕ ਸਾਂਝ ਨੂੰ ਕਾਇਮ ਰੱਖ ਕੇ ਆਪਾਂ बाबा साहब ਦਾ ਜਨਮ ਦਿਨ ਮਨਾਈਏ बाबा साहब ਕਿਸੇ ਇੱਕ ਕਮਿਊਨਿਟੀ ਦੀ ਨਹੀਂ बाबा साहब ਇਸ ਦੇਸ਼ ਦੇ ਦੇਸ਼ ਦੇ ਲੋਕਾਂ ਦਾ ਹੈ ਕਿਉਂਕਿ ਉਹਨਾਂ ਨੇ ਸੰਵਿਧਾਨ ਕਿਸੇ ਕਿਸੇ ਇੱਕ ਕਮਿਊਨਿਟੀ ਲਈ ਨਹੀਂ ਲਿਖਿਆ ਪੂਰੇ ਦੇਸ਼ ਵਾਸੀਆਂ ਦਾ ਉਸ ਦੇ ਸੰਵਿਧਾਨ ਤੇ ਚੱਲ ਰਿਹਾ ਔਰ बाबा साहब ਦੇ ਜਨਮ ਦਿਨ ਤੇ ਮੈਂ ਸਮੁੱਚੇ ਸਮਾਜ ਨੂੰ ਆਉਣ ਵਾਲੇ ਦਿਨਾਂ 'ਚ ਵਧਾਈ ਵੀ ਦੇਣਾ ਔਰ ਇਕੱਠੇ ਹੋ ਕੇ ਰਲ ਮਿਲ ਕੇ ਬਾਬਾ ਸਾਹਿਬ ਦਾ ਜਨਮ ਦਿਨ ਜਿਹੜਾ ਮਨਾਉਣਾ ਚਾਹੀਦਾ। ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਏ ਤਾਂ ਤੁਹਾਡੀ ਆਪਸ ਵਿੱਚ ਮੀਟਿੰਗ ਹੋਈ ਹੈ ਸੁਪੀਸੇਚ ਵੀ ਕੀ ਅਗਲਾ ਸਟੈਪ ਹੈ ਤੁਹਾਡਾ। ਦੇਖੋ ਅਗਲਾ ਸਟੈਪ ਜਦੋਂ ਪੁਲਿਸ ਨੇ ਸਾਨੂੰ ਵਿਸ਼ਵਾਸ ਇਹ ਦੇ ਦਿੱਤਾ ਕਿ ਅਸੀਂ ਪੋਹ ਕਰ ਰਹੇ ਹਾਂ, ਕੈਮਰੇ ਚੈੱਕ ਕਰ ਰਹੇ ਹਾਂ ਜਿਹੜਾ ਵੀ ਵਿਅਕਤੀ ਉਸ ਕੈਮਰੇਆਂ ਚ ਪਾਇਆ ਗਿਆ ਇਧਰਾਂ ਦਾ ਉਹਦਾ ਬਾਈ ਨੇਮ ਪਰਚੇ ਚ ਨਾਮ ਪਿਆ ਜਾਏਗਾ ਔਰ ਹੁਣੇ ਮੇਰੇ ਮਨਜੋਗ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪਰਚਾ ਦਰਜ ਕਰਨ ਲੱਗੇ ਹਾਂ। ਪਰ ਮੈਂ ਗਾਹਾਂ ਵਾਸਤੇ ਵੀ ਇਹ ਬੇਨਤੀ ਕਰਦਾ ਸਰਕਾਰ ਨੂੰ ਕਿ ਉਹ ਆਪਣੀਆਂ ਸਰਕਾਰੀ ਏਜੰਸੀਆਂ ਨੂੰ ਚਸਤ ਦਰਸ਼ਕਾਂ ਅਤੇ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਮਹਮ ਦੇ ਤਹਿਤ ਲਗਾਤਾਰ ਲੱਗੀ ਹੋਈ ਆ ਪਿੰਡਾਂ 'ਚ ਸਾਡਾ ਧਿਆਨ ਪਟਕਾਉਣ ਲਈ ਇਦਾਂ ਦੀਆਂ ਜਿਹੜੀਆਂ ਸ਼ੋਸ਼ੇ ਬਾਜ਼ੀਆਂ ਸ਼ਾਰਟੀਆਂ ਅੰਸਰਾਂ ਕੋਲ ਕਰਾਉਣ ਦੀ ਉਹ ਬੰਦ ਕਰੇ ਸਕੇ। ਸ਼ੱਕ ਕਿਸੇ ਤੇ ਕਿਸ ਨੇ ਕੁਝ ਕੀਤਾ ਹੋਰ ਕੈਮਰੇ ਲੱਗੇ ਸਨ ਸੀਸੀਟੀਵੀ ਕੈਮਰੇ। ਸੀਸੀਟੀਵੀ ਕੈਮਰੇ ਸਰਕਾਰ ਦੇ ਤੌਰ ਤੇ ਜਿਹੜੇ ਉਹ ਗੇਟ ਤੇ ਲੱਗੇ ਸੀ ਉਹ ਪਿਛਲੇ 4-5-6 ਮਹੀਨਿਆਂ ਤੋਂ ਉਹ ਚੱਲੇ ਨਹੀਂ ਰਏ ਉਹ ਟੁੱਟੇ ਹੋਏ ਆ। ਕੀ ਮੰਗ ਕਰਦੇ? ਮੰਗ ਤਾਂ ਇਹ ਆ ਭਈ ਉਹਤੇ ਤੁਰੰਤ ਜਿਹੜੀ ਕਾਰਵਾਈ ਕਰਕੇ ਉਹ ਬੰਦਾ ਪ੍ਰੈਸ ਕਰਕੇ ਪੁਲਿਸ OD ਜਾਂ ਜੇਲ੍ਹ ਦੇ ਸਲਾਖਾਂ ਵਿੱਚ ਸੱਟਿਆ ਜਾਵੇ।